ਹੈਲੋ।
ਹਾਂ ਮਨਿੰਦਰ, ਕਿਵੇਂ ਆ ਪੁੱਤ?
ਵਧੀਆ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਧਾਈਆਂ ਪੁੱਤ ਨਵੇਂ ਘਰ ਦੀਆਂ।
ਮਾਂ ਤੈਨੂੰ ਪਹਿਲਾਂ ਵਧਾਈਆਂ ਹੋਣ।
ਹੋਰ ਕੀ ਹੈ ਭਾਈ, ਮੇਰੀ ਧੀ ਵਧੀਆ ਨਵੇਂ ਘਰ ਵਾਲੀ ਬਣ ਗਈ।
ਤੇ ਹੋਰ ਐਂ ਕਿਹਾ ਕੋਠੀ ਵਾਲੀ ਹੋ ਗਈ।
ਹਾਂ, ਕੋਠੀ ਵਾਲੀ ਹੋ ਗਈ ਭਾਈ। ਚੱਲ ਹੋਰ ਠੀਕ ਹੈ ਸਾਰਾ ਪਰਿਵਾਰ?
ਹਾਂ। ਮੰਮੀ ਸਾਰੇ ਵਧੀਆ, ਤੂੰ ਦੱਸ ਵੀਰ ਵਰਗੀ ਕਿਵੇਂ ਆ?
ਠੀਕ ਹੈ, ਵਧੀਆ। ਤੁਸੀਂ ਮੌਕੇ ਤੇ ਰਾਏ ਜੀ ਬਣਾ ਲਈ, ਦੱਸਿਆ ਵੀ ਨੀ ਵੀ ਅਸੀਂ ਘਰ ਖਰੀਦਣਾ।
ਉਹ ਮੰਮੀ ਪਤਾ ਕੀ ਗੱਲ ਆ, ਇਹ ਆਪਣੇ ਪਿੰਡ 'ਚ ਹੀ ਹੈਗਾ ਸੀਗਾ ਘਰ, ਹਜੇ ਨਵਾਂ ਹੀ ਪਾਇਆ ਸੀਗਾ ਕਿਸੇ ਨੇ।
ਅੱਛਾ।
ਤੇ ਉਹਨਾਂ ਦੇ ਜਵਾਕਾਂ ਨੇ ਸੱਦ ਲਿਆ ਉਹਨਾਂ ਨੂੰ ਬਾਹਰ।
ਹੂੰ।
ਤੇ ਉਹਨਾਂ ਨੇ ਉਸ ਮੌਕੇ ਤੇ ਹੀ ਕਹਿਤਾ ਵੀ ਅਸੀਂ ਘਰ ਵੇਚਣਾ ਹਨਾ।
ਹੂੰ।
ਸਾਡੇ ਲਾਡੀ ਕੋਲ ਆ ਗਈ ਗੱਲ, ਲਾਡੀ ਕਹਿੰਦਾ ਵੀ ਇੱਡਾ ਸੋਹਣਾ ਘਰ ਖੁੱਲਾ ਖੁੱਲਾ, ਕੋਈ ਦੋ ਕੋਠੀਆਂ ਹੋਰ ਪਾ ਲਾ ਇੱਥੇ।
ਹੂੰ ਹੂੰ।
ਹੈ ਤੇ ਕਹਿੰਦਾ ਆਪਾਂ ਕਿਉਂ ਛੱਡਣਾ, ਉਸ ਤੋਂ ਉਹ ਵੀ ਘਰ ਪਾਉਣਾ ਹੀ ਸੀਗਾ। ਕਹਿੰਦਾ ਪਾਇਆ ਪਾਇਆ ਪਵਾਇਆ ਘਰ ਮਿਲਦਾ ਨਵਾਂ ਹਨਾ।
ਹੂੰ। ਚੱਲ ਵਧੀਆ ਹੋ ਗਿਆ।
ਤੇ ਲਾਡੀ ਕੋਲ ਪੈਸੇ ਪਏ ਸੀਗੇ ਜੋੜੇ।
ਹਾਂ।
ਲਾਡੀ ਕਹਿੰਦਾ ਉਹ ਵੀ ਮਾਂ ਆਪਣੀ ਲਵਾਈ ਦਊ ਕਿਤੇ ਨਾ ਕਿਤੇ, ਤੇ ਆਪਾਂ ਘਰ ਖਰੀਦ ਲੈਂਦੇ ਆ।
ਹਾਂ। ਅੱਛਾ।
ਹਾਂ।
ਚੱਲ ਇਹ ਤਾਂ ਬਹੁਤ ਵਧੀਆ ਗੱਲ ਹੋ ਗਈ ਭਾਈ।
ਤੇ ਹਾਂ, ਕੁਛ ਕੁ ਘਰ ਵੇਚਤਾ ਉਹ ਪੈਸੇ ਹੋ ਗਏ, ਕੁਛ ਕੁ ਲਾਡੀ ਕੋਲ ਪਏ ਸੀ, ਕੁਛ ਕੁ ਉਧਾਰੇ ਧੂਰੇ ਫੜ ਲਏ ਕਰ ਅਸੀਂ।
ਚੱਲ ਕੇਰਾਂ ਹੋ ਜਾਂਦਾ, ਫਿਰ ਆਪੇ ਲੈਂਦੇ ਫਿਰਦੇ ਆ।
ਤੇ ਹਾਂ, ਫਿਰ ਆਪੇ ਲੈਂਦੇ ਦਿੱਤੇ ਆ। ਤੇ ਇੱਕ ਵਾਰੀ ਹੁਣ ਵੀ ਘਰ ਬਹੁਤ ਸੋਹਣਾ ਬਣ ਗਿਆ, ਮਾਂ ਜਮਾਂ ਕੋਠੀ ਆ।
ਹਾਂ। ਅੱਛਾ, ਚੱਲ ਵਧੀਆ ਹੋ ਗਿਆ। ਹੋਰ ਤੇਰੀ ਸੱਸ ਨੀ ਬੋਲੀ ਕੁਛ ਫਿਰ?
ਹਾਂ। ਉਹ ਤਾਂ ਬੱਚੀ ਫਿਰਦੀ ਸੀ ਜਦੋਂ ਘਰ ਲਿਆ ਮੈਂ ਮੈਂ ਮਾਵਾਂ ਤਾਂ ਖੁਸ਼ ਹੁੰਦੀ ਹੁੰਦੀ ਹੈ ਹਨਾ ਵੀ ਪੁੱਤ ਨੇ ਘਰ ਬਣਾ ਲਿਆ, ਇਹ ਉੱਥੇ ਤੇ ਮੱਚੀ ਫਿਰਦੀ ਆ।
ਹੂੰ। ਕਿਉਂ, ਇਹ ਕਾਹ ਤੋਂ ਔਖੀ ਹੋਈ ਫਿਰਦੀ ਹੈ?
ਇਹ ਔਖੀ ਆਏ ਹੋਈ ਫਿਰਦੀ ਹੈ ਨਾ, ਕਹਿੰਦੀ ਵੀ ਹਾਂ ਹੁਣ ਤੁਹਾਡੇ ਕੋਲ ਕਹਿੰਦੀ ਪੈਸੇ ਆ ਗਏ ਕੋਠੀ ਲੈਣ ਨੂੰ, ਕਹਿੰਦੀ ਕਹਿੰਦੀ ਜਦੋਂ ਮੇਰੀ ਧੀ ਨੂੰ ਪੈਸੇ ਚਾਹੀਦੇ ਕਦੇ ਸਹੁਰੇ ਪੈਸੇ ਮੰਗਦੇ ਸੀ, ਉਦੋਂ ਤੁਸੀਂ ਕਹਿੰਦੇ ਸਾਡੇ ਕੋਲ ਪੰਜੀ ਵੀ ਨਹੀਂ ਹੈਗੀ।
ਹੂੰ। ਨਾ ਤੁਸੀਂ ਦੱਸਣਾ ਹੀ ਸੀ ਵੀ ਸਾਡੇ ਕੋਲ ਜੋੜੇ ਹੋਏ ਸੀ, ਕਹਿ ਜਾਂਦਾ ਮੈਂ ਤਾਂ ਫੜੇ ਆਪਦੇ ਯਾਰ ਦੋਸਤ ਤੋਂ।
ਉਹ ਮੇਰੇ ਲਾਡੀ ਦਾ ਪਤਾ ਤਾਂ ਹੈਗਾ, ਉਹਦੇ ਉਹਦੇ ਕਿੱਥੇ ਗੱਲ ਪਚਦੀ ਹੈ, ਤੇ ਮਿੰਟ ਚ ਮਾਰਦਾ ਭੜਾਸ ਨੇ ਵੀ ਹਾਂ ਮੈਂ ਕੱਪੜੇ ਸੀ ਮੈਂ ਖਰੀਦ ਲਿਆ ਕਰ।
ਹੂੰ।
ਪਰ ਗੱਲ ਤਾਂ ਇਹ ਹੈ ਨਾ ਮਾਂ, ਉਹ ਸਰੀਕਾ ਤਾਂ ਤਾਂ ਕਰੇ ਵੀ ਜਿਹਦੇ ਆਪ ਦੇ ਢਿੱਡੋਂ ਜੰਮੀ ਹੋਵੇ ਹੈ।
ਉਹੀ ਤਾਂ ਗੱਲ ਹੈ ਫਿਰ ਹੁਣ ਭਾਈ, ਉਹ ਵਿਆਹ ਤੀ ਵਰਤੀ ਆਪਦੇ ਘਰੇ ਵੱਸਦੀ ਹੈ, ਰਸਦੀ ਹੈ, ਹੁਣ ਸਾਰੀ ਉਮਰ ਤਾਂ ਨਹੀਂ ਉਹਨੂੰ ਘਰ ਲਟਾਈ ਜਾਣਾ।
ਉਹੀ ਤਾਂ ਗੱਲ ਆ ਮੰਮੀ, ਚੰਗੇ ਭਲੇ ਉਹਦੇ ਸਹੁਰੇ ਉਹਨੂੰ ਆਪ ਚੁੱਪ ਚਪੀਤੇ ਆ ਕੇ ਲੈ ਗਏ, ਉਹਨੇ ਤਾਂ ਉਹਨੇ ਕੋਈ ਗੱਲ ਹੀ ਨੀ ਕੀਤੀ ਵੀ ਹਾਂ ਕਦੋਂ ਲੈ ਕੇ ਜਾਵਾਂਗੇ ਜਦੋਂ ਕੋਈ ਤੁਸੀਂ ਸੋਨਾ ਸੱਪਾ ਪਾਉਂਗੇ।
ਹੂੰ।
ਮੈਨੂੰ ਤਾਂ ਐਂ ਲੱਗਦਾ ਵੀ ਮਾਵਾਂ ਧੀਆਂ ਦੀ ਉਹੀ ਰਹਿ ਸੀਗੀ ਵੀ ਚੱਲ ਵੀ ਐਂ ਕਹਿ ਕਹਿ ਕੇ ਵੀ ਇਹਨਾਂ ਤੋਂ ਸੋਨਾ ਸੱਪਾ ਬਣਵਾ ਲਈ ਤੂੰ।
ਹਾਂ, ਇਹ ਗੱਲ ਹੋਣੀ ਹੈ ਫਿਰ, ਜਿਹੜੇ ਲੈ ਗਏ ਉਹ ਆ ਕੇ ਨਹੀਂ ਫਿਰ ਕਹਿੰਦੇ ਵੀ ਭਾਈ ਇਸ ਤਾਂ ਲਵਾਂਗੇ ਸਿਆਉਣਾ ਸੱਪਾ ਫੇਰ ਲਿਜਾਵਾਂਗੇ, ਇਹੀ ਗੱਪ ਮਾਰਦੀਆਂ ਮੈਨੂੰ ਤਾਂ ਲੱਗਦਾ ਅੜੀਏ।
ਹਾਂ ਮੈਂ ਤੇ ਹੋਰ ਮੈਂ ਤਾਂ ਕਿਹਾ ਕਲੇਸ਼ ਪਾਇਆ, ਕਹਿੰਦਾ ਮੈਂ ਤੂੰ ਕਰ ਕਾਕਾ ਨੂੰ ਹੁਣੇ ਫੋਨ ਹੀ ਨੀ ਕੀਤਾ, ਕਾਕਾ ਨੂੰ ਇਹਨੇ ਫੋਨ ਕੀਤਾ, ਕਾਕਾ ਨਾ ਦੂਜੇ ਦਿਨ ਹੀ ਆ ਗਿਆ।
ਹੂੰ, ਅੱਛਾ, ਬਸ ਫਿਰ ਇਹ ਗਲਤੀ ਨਹੀਂ, ਗਲਤੀ ਇਸੇ ਦੀ ਹੋਣੀ ਆ ਫਿਰ ਕੋਈ।
ਹਾਂ ਮੈਂ ਮਿੰਟ ਮਾਰਿਆ ਆਉਣ ਲੱਗੇ। ਮੈਂ ਤਾਂ ਲਾਡੀ ਨੂੰ ਬਥੇਰਾ ਸਮਝਾਉਂਦੀ ਹਾਂ, ਮੈਂ ਕਿਹਾ ਤੂੰ ਆਪਣੀ ਮਾਂ ਮਗਰ ਕਦੇ ਨਾ ਲੱਗੀ, ਮੈਂ ਕਿਹਾ ਮੈਂ ਕਿਹਾ ਇਹ ਤਾਂ ਸਾਰੇ ਘਰ ਆਪਦੀ ਧੀ ਨੂੰ ਲਟਾਉਣ ਨੂੰ ਫਿਰਦੀ ਆ, ਮੈਂ ਕਿਹਾ ਜੇ ਤੂੰ ਮਗਰ ਲੱਗ ਗਿਆ ਇਹਦੇ, ਮੈਂ ਕਿਹਾ ਇਹਨੇ ਤਾਂ ਆਪਣੇ ਕੋਲੋਂ ਇੱਕ ਰੁਪਈਆ ਵੀ ਨੀ ਛੱਡਣਾ, ਖੁੰਝੇ ਲਾ ਦੂਗੀ ਆਪਾਂ ਨੂੰ।
ਹੂੰ। ਸਹੀ ਗੱਲ ਆ, ਆਪ ਠੂਠਾ ਫੜੀ ਫਿਰੋਂਗੇ ਫਿਰ ਕੀ ਫਾਇਦਾ ਇਹਨਾਂ ਗੱਲਾਂ ਦਾ, ਅੱਜ ਹੀ ਆਪਦਾ ਪੱਲਾ ਬੋਚ ਲਓ।
ਬਸ ਮੈਂ ਕਿਹਾ ਇੱਕ ਵਾਰੀ ਤਾਂ ਸਮਝਾਤਾ, ਹੁਣ ਤਾਂ ਮੇਰੇ ਦਿਮਾਗ ਲੱਗਿਆ ਸੀਗਾ ਤੇ ਬਾਕੀ ਹੁਣ ਗਾਂਹ ਦੀਆਂ ਗਾਂਹ ਹੋਊਗੀ।
ਹੂੰ।
ਪਰ ਇੱਕ ਵਾਰੀ ਮੈਂ ਤਾਂ ਮਸਾਂ ਘਰੋਂ ਕੱਢੀ ਆ, ਮੈਂ ਤਾਂ ਹੁਣ ਐਂ ਕਹਿੰਦੀ ਆ, ਮੈਂ ਤਾਂ ਲਾਡੀ ਨੂੰ ਐਂ ਕਿਹਾ ਜੇ ਤੂੰ ਹੁਣ ਐਂ ਬਿਠਾ ਕੇ ਮਾਂ ਨਾਲ ਗੱਲ ਕਰ ਵੀ ਭਾਈ ਆਪਾਂ ਵਿਆਹੁਣੀ ਸੀ, ਆਪਣੀ ਜ਼ਿੰਮੇਵਾਰੀ ਸੀ ਵਿਆਹੁਣ ਦੀ, ਆਪਾਂ ਵਿਆਹਤੀ ਹਨਾ।
ਹਾਂ।
ਹੁਣ ਭਾਈ ਆਪਣੇ ਪੇਕਿਆਂ ਨਾਲ ਵਰਤੀ, ਹੁਣ ਆਪਾਂ ਨੇ ਤਾਂ ਜਿੰਨਾ ਕੁ ਹੋਇਆ ਕਰੂਗਾ ਚੱਲ ਆਪਾਂ ਵੀ ਰਿਸ਼ਤੇਦਾਰੀ ਦੇ ਤੌਰ ਤੇ ਚੱਲ ਵੀ ਜਾ ਆਇਆ ਕਰਾਂਗੇ, ਵੀ ਹੁਣ ਵਾਰੀ ਵਾਰੀ ਇੱਥੇ ਨਾ ਆਇਆ ਕਰੇ।
ਓਏ ਔਖ ਸੌਖ ਹੁਣ ਆਪਦੇ ਘਰੇ ਕੱਟੇ ਭਾਈ, ਲੜਾਈ ਪੜਾਈ ਆਪਦੇ ਘਰੇ ਨਿਮੇੜੇ।
ਹਾਂ।
ਹੁਣ ਆਏ ਤਾਂ ਨੀ ਵੀ ਜੇ ਮਾੜਾ ਜਿਹਾ ਬੋਲ ਕੇ ਚੁੰਨੀ ਚੱਕ ਕੇ ਇੱਥੇ ਆ ਜਾ ਕਰੂਗੀ, ਐਂ ਤਾਂ ਲੋਟ ਨਹੀਂ ਆਉਣਾ।
ਨਾ ਨਾ, ਮੈਂ ਮੈਂ ਨੀ ਆਉਣ ਦਿੰਦੀ ਇੱਥੇ, ਹਾਂ ਮੈਂ ਤਾਂ ਕਿੱਥੇ ਆ ਜਾਇਆ ਕਰੂਗੀ।
ਹਾਂ। ਬਸ ਠੀਕ ਆ ਫਿਰ, ਆਪਦਾ ਆਪਦੇ ਘਰ ਬਾਰੇ ਸੋਚ, ਕੋਈ ਨੀ ਦਿੰਦਾ ਕਿਸੇ ਨੂੰ ਖਾਣ ਨੂੰ ਪੁੱਤ।
ਮੈਂ ਤਾਂ ਛੱਡ ਇਹਨਾਂ ਗੱਲਾਂ ਨੂੰ, ਕੀ ਸਾਰਾ ਦਿਨ ਮੈਂ ਤੇਰੇ ਨਾਲ ਗੱਲਾਂ ਕਰ ਕਰਕੇ ਵੀ ਅੱਕ ਗਈ ਆਂ। ਮੈਂ ਤੈਨੂੰ ਐਂ ਕਹਿੰਦੀ ਹੁਣ ਘਰ ਦੇਖਣ ਆਏਂਗੀ ਕਿ ਨਹੀਂ, ਕਿ ਫੋਨ ਤੇ ਵਧਾਈਆਂ ਦੇਈ ਜਾਏਂਗੀ?
ਨਾ ਨਾ, ਆਉਂਗੀ ਪੁੱਤ, ਆਉਂਦੀ ਕਿਉਂ ਨੀ।
ਲੈ ਆਉਣਾ ਪਊਗਾ, ਮੇਰੀ ਗੱਲ ਸੁਣ ਲਾ ਮਾਂ, ਕੱਲ ਨੂੰ ਤੂੰ ਆ ਜੀ ਬਸ।
ਕੋਈ ਨਾ ਕੋਈ ਨਾ, ਮੈਂ ਆਉਂਗੀ, ਘਰ ਦੇਖ ਕੇ ਜਾਊਂਗੀ।
ਹਾਂ ਬਸ ਆ ਜੀ ਕੱਲ ਨੂੰ।
ਹਾਂ ਹਾਂ, ਕੋਈ ਨਾ, ਤੂੰ ਫਿਕਰ ਨਾ ਕਰ, ਮੈਂ ਜ਼ਰੂਰ ਆਉਂਗੀ।
ਚੰਗਾ ਮਾਂ ਚੰਗਾ, ਠੀਕ ਹੈ।
ਚੰਗਾ। ਚੱਲ ਆਹ ਤਾਂ ਬਾਹਲਾ ਸੋਹਣਾ ਹੋ ਗਿਆ, ਘਰ ਬਣ ਗਿਆ, ਬਣਿਆ ਬਣਾਇਆ ਮਿਲ ਗਿਆ। ਨਹੀਂ ਸਾਲਾਂ ਦੇ ਸਾਲ ਲੰਘ ਜਾਂਦੇ ਆ ਘਰ ਬਣਾਉਣ ਨੂੰ। ਰੰਗ ਲੱਗ ਗਿਆ ਤਾਂ ਮਹਾਰਾਜ ਨੇ ਵਧੀਆ ਕੀਤਾ।
ਇਹ ਕਿਵੇਂ ਗੇਟ ਤੇ ਹੀ ਖੜੀ ਆ? ਕੀ ਗੱਲ ਹੋ ਗਈ ਹੈ?
ਲਿਆਂਦਾ ਸਮਾਨ?
ਆਹੋ, ਸਮਾਨ ਤਾਂ ਲਿਆਂਦਾ। ਆ ਗਈ ਮੰਮੀ?
ਮੰਮੀ ਕਿੱਥੇ ਆਈ ਹੈ ਹਜੇ?
ਹਾਂ।
ਮੰਮੀ ਤੋਂ ਪਹਿਲਾਂ ਤਾਂ ਭੂਆ ਆ ਗਈ।
ਭੂਆ?
ਤੇ ਹੋਰ।
ਭੂਆ ਕਿਵੇਂ ਦੂਜੇ ਦਿਨ ਹੀ ਆ ਜਾਂਦੀ ਆ ਮੂੰਹ ਚੱਕ ਕੇ?
ਉਹੀ ਤਾਂ ਗੱਲ ਮੈਨੂੰ ਸਮਝ ਨਹੀਂ ਆਉਂਦੀ। ਚੱਲ ਜੇ ਬੰਦੇ ਨੂੰ ਕੋਈ ਕੰਮ ਹੋਵੇ ਬੰਦਾ ਫਿਰ ਵੀ ਆਉਂਦਾ, ਸੋਹਣਾ ਲੱਗਦਾ ਹਨਾ।
ਹੂੰ।
ਵਾਹਵਾ ਨੂੰ ਫੁੱਫੜ ਨੀ ਕੁਛ ਕਹਿੰਦਾ ਹੈਗਾ ਘਰੇ।
ਚਲੋ ਉਹ ਤਾਂ ਤੂੰ ਛੱਡ, ਤੂੰ ਗੱਲਬਾਤ ਤਾਂ ਕਰੀ ਹੋਊਗੀ ਜਾਂ ਬੇਬੇ ਕੋਲ ਗੱਲ ਕਰੀ ਹੋਊਗੀ, ਕਾਹਤੋਂ ਆਈ ਹੈ?
ਮੈਨੂੰ ਨਹੀਂ ਪਤਾ, ਸਿੱਧਾ ਆ ਕੇ ਬੇਬੇ ਕੋਲ ਬੈਠ ਗਈ। ਮੈਂ ਤਾਂ ਬਾਪਰਾ ਸੁੱਤੀ ਪਈ ਸੀਗੀ, ਜੋ ਉੱਠ ਕੇ ਦੇਖਿਆ ਤਾਂ ਬਾਹਰ ਭੂਆ ਬੈਠੀ। ਮੈਂ ਸਤਿ ਸ਼੍ਰੀ ਅਕਾਲ ਬੁਲਾਇਆ ਤੇ ਮੈਂ ਕਿਹਾ ਹਾਂਜੀ ਭੂਆ ਕਿਵੇਂ ਆਏ ਸੀ? ਕਹਿੰਦੇ ਉਹੀ ਆ ਗਈ ਭਾਈ। ਤੇ ਬਾਅਦ ਚ ਮੰਮੀ ਨੇ ਗੱਲਾਂ ਮਾਰੀ ਗਈ ਘੰਟਾ, ਪਤਾ ਨਹੀਂ ਕੀ ਹੈ।
ਹਾਂ।
ਮੈਂ ਤੁਹਾਨੂੰ ਦੱਸੀ ਜਾਂਦੀ ਆ, ਪੱਕਾ ਇਹ ਕੋਈ ਖਿਚੜੀ ਪਕਾਈ ਜਾਂਦੀਆਂ ਨੇ ਹੈ, ਆਪਣੇ ਕੋਲੇ ਗੱਲ ਨਹੀਂ ਕਰਦੀਆਂ ਹੈ।
ਚੱਲ ਤੂੰ ਐਵੇਂ ਟੈਨਸ਼ਨ ਨਾ ਕਰ, ਤੂੰ ਆ ਸਮਾਨ ਅੰਦਰ ਰੱਖ, ਠੀਕ ਹੈ? ਤੇ ਤੂੰ ਚਾਹ ਲਿਆ ਬਣਾ ਕੇ, ਮੈਂ ਕਰਦਾ ਭੂਆ ਨਾਲ ਗੱਲ।
ਅਸਮਾਨ ਜੇ ਮੈਂ ਹੁਣ ਕੀ ਕਰਾਂ, ਤੂੰ ਮੈਨੂੰ ਵੱਧ ਲਿਆਂਦਾ ਸੀ ਕਿ ਕਿਵੇਂ ਆ?
ਇਹ ਤਾਂ ਕੋਈ ਨੀ, ਤੂੰ ਰੱਖ ਦੇ ਇਹਦਾ ਹੁਣ। ਨਾ ਉਹਨਾਂ ਉਹਨਾਂ ਲੈ ਕੇ ਆਂਦਾ ਪੂਰਾ ਜਾਂ ਕੋਈ ਨੀ, ਫਿਰ ਕੀ ਹੁੰਦਾ, ਵਿੱਚ ਚਾਰ ਬੁਰਕੀਆਂ ਭੂਆ ਲਾ ਲੂਗੀ।
ਆਹੋ ਵੇਖ ਲੈ, ਸ਼ਰਮ ਦਾ ਘੱਟ ਕੁਛ ਹੁੰਦਾ।
ਹੈ।
ਮੈਂ ਤਾਂ ਐ ਕਰੂ, ਜੇ ਮੰਮੀ ਆ ਗਈ ਨਾ, ਮੰਮੀ ਨੂੰ ਅੰਦਰ ਬਿਠਾ ਕੇ ਖਵਾ ਦੂੰਗੀ, ਪਤਾ ਹੀ ਨੀ ਲੱਗਣ ਦਿੰਦੀ।
ਉਹ ਤੂੰ ਕਿਉਂ ਐਵੇਂ ਕਰਦੀ ਹੁੰਦੀ ਐ? ਮੈਂ ਨੀਤ ਨਾ ਦਿਖਾਇਆ ਕਰ। ਕੋਈ ਗੱਲ ਨੀ, ਤੂੰ ਬਾਵਾ ਸਮਾਨ ਆ ਬਣ ਜੂਗਾ, ਥੋੜਾ ਜਿਹਾ ਪਾਣੀ ਵੱਧ ਪਾ ਲਈ ਤੇ ਤੂੰ ਚੱਲ ਮੈਂ ਜਾਣਾ ਹੈ।
ਕਾਹ ਚ ਪਾਣੀ ਪਾਣਾ? ਕਾਹ ਚ?
ਸਬਜ਼ੀ ਬਣਾਏਗੀ, ਮਟਰ ਪਨੀਰ ਲੈ ਕੇ ਆਂਦਾ।
ਉਹ ਤਾਂ ਠੀਕ ਹੈ, ਤੇ ਮੈਨੂੰ ਕਿਹਾ ਸਮੋਸੇ ਸਮੋਸੇ ਲਿਆਈ, ਉਹ ਨਹੀਂ ਲੈ ਕੇ ਆਂਦੇ?
ਹਾਂ, ਨਹੀਂ ਸਮੋਸੇ ਸਮੋਸੇ ਨੀ ਲੈ ਕੇ ਆਂਦੇ, ਤਲਿਆ ਐਵੇਂ ਮਾੜਾ ਹੁੰਦਾਗਾ।
ਚੱਲ ਚੰਗਾ ਠੀਕ ਹੈ, ਜਾ ਵੜੋ ਵੀ ਪੁੱਛ ਲਓ, ਕੀ ਪਤਾ ਮਾੜੇ ਭੂਆ ਤਾਂ ਆਪਣੇ ਵੱਲ ਦੀ ਹੈਗੀ ਆ, ਮਾੜੇ ਭੂਆ ਨੂੰ ਭੁਲਾ ਕੇ ਜੇ ਪੁੱਛੀ, ਕੀ ਪਤਾ ਤੁਹਾਨੂੰ ਦੱਸ ਹੀ ਦੇਵੇ ਕੁਛ ਹੈ।
ਹਾਂ, ਕੋਈ ਨੀ, ਗੱਲ ਕਰਦਾ ਮੈਂ ਜਾ ਕੇ, ਦੇਖਦਾ, ਗੱਲ ਕਰਾਂਗੇ ਫਿਰ ਹੀ ਪਤਾ ਲੱਗੂਗਾ। ਹੁਣ ਕੀ ਉਹ ਕੀ ਪਤਾ ਉਹੀ ਆਈ ਹੋਵੇ, ਹੁਣ ਉਹਦਾ ਆਪਦਾ ਘਰ ਆ, ਇੱਥੇ ਆ ਨਹੀਂ ਸਕਦੀ ਉਹ?
ਸੱਚੀ ਮੈਨੂੰ ਬਾਹਲੀ ਟੈਨਸ਼ਨ ਹੋਈ ਪਈ ਆ। ਰੋਜ਼ ਹੀ ਮੈਂ ਤਾਂ ਕਦੇ ਮੈਂ ਕਦੇ ਗਈ ਆ ਦੇ ਪੇਕੇ ਇੰਨੀ ਵਾਰੀ?
ਉਹ ਯਾਰ ਗੱਲ ਉਹ ਨਹੀਂ, ਚੱਲ ਕੋਈ ਨੀ, ਮੈਂ ਜਾ ਕੇ ਦੇਖਦਾ।
ਜਾਂ ਦੇਖ ਲਓ।
ਤਾਂ ਰੱਬ ਨੇ ਵਧੀਆ ਧੁੱਪ ਕੱਢ ਲਈ।
ਹੋਰ ਤੜਕੇ ਤਾਂ ਵਾਲੀ ਧੁੰਦ ਸੀ, ਬੁਰਾ ਹਾਲ ਸੀ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੈ?
ਹੋਰ ਤਗੜੀਆਂ ਭੂਆ?
ਹਾਂ, ਤੂੰ ਦੱਸ ਲਾਡੀ, ਠੀਕ ਹੈ?
ਵਧੀਆ ਵਧੀਆ। ਹੋਰ ਕਿਵੇਂ ਗੇੜਾ ਮਾਰਿਆ ਭੂਆ?
ਉਹ ਆ ਗਈ, ਮੈਂ ਕਿਹਾ ਮਿਲ ਆਵਾਂ।
ਅੱਛਾ ਠੀਕ ਹੈ, ਘਰੇ ਠੀਕ ਸੀਗੇ ਸਾਰੇ?
ਹਾਂ, ਮੈਂ ਕਿਹਾ ਵਧੀਆ, ਸਾਰੇ ਠੀਕ ਠਾਕ।
ਅੱਛਾ ਅੱਛਾ।
ਮੈਂ ਕਿਹਾ ਮੇਰੇ ਭਤੀਜੇ ਨੇ ਨਵੀਂ ਕੋਠੀ ਲਈ ਹੈ।
ਹਾਂ, ਕੋਠੀ ਤਾਂ ਸੋਹਣੀ ਆ ਭੂਆ।
ਕੋਠੀ
ਮਾਂ ਤਾਂ ਨਹੀਂ ਖੁਸ਼ ਹੈਗੀ।
ਲੈ ਦੇਖ ਲੈ
ਖੁਸ਼ ਕਿਉਂ ਨਹੀਂ ਪੁੱਤ? ਖੁਸ਼ ਹੈ, ਤੇਰੀ ਮਾਂ ਨੂੰ ਕੀ ਹੋਇਆ ਖੁਸ਼ ਹੋਣ ਨੂੰ?
ਨਹੀਂ, ਉਹ ਨਹੀਂ ਖੁਸ਼ ਹੈਗੀ।
ਨਾ। ਅੱਛਾ, ਪੁੱਤ ਤਰੱਕੀਆਂ ਕਰੇ ਤੇ ਮਾਵਾਂ ਖੁਸ਼ ਨਹੀਂ ਹੁੰਦੀਆਂ? ਗੱਲਾਂ ਵੇਖ ਕਰਦਾ।
ਨਾ ਭੂਆ ਮੇਰੀ ਗੱਲ ਸੁਣ, ਹੈ ਫਿਰ ਤੂੰ ਕਹੇਂਗੀ ਇਹ ਬੋਲਦਾ ਵੀ ਚੱਲ ਹੁਣ ਹਰਪ੍ਰੀਤ ਦਾ ਵਿਆਹ ਕਰਤਾ, ਠੀਕ ਹੈ, ਉਹ ਵਿਆਹੀ ਗਈ, ਆਪਦੇ ਘਰੇ ਜਾ ਵੜੀ। ਫਿਰ ਇਹਨੂੰ ਹੁਣ ਮਨਿੰਦਰ ਨੂੰ ਐਂ ਕਹਿਣ ਦੀ ਕੀ ਲੋੜ ਆ? ਮਾਂ ਮਨਿੰਦਰ ਕੋਲੇ ਵਾਰੀ ਵਾਰੀ ਕਹਿੰਦੀ ਆ ਵੀ ਕੋਠੀ ਦਾ ਤੁਸੀਂ ਇੰਨਾ ਪੈਸਾ ਲਾਤਾ, ਹਰਪ੍ਰੀਤ ਦੇ ਵਿਆਹ ਤੇ ਭਾਈ ਤੁਸੀਂ ਰੁਪਈਆ ਨਹੀਂ ਕੱਢਿਆ। ਕੀ ਗੱਲ ਹੁਣ ਇਹ ਮੇਰੇ ਨਾਲ ਵੀ ਸਰੀਕਾ ਕਰਦੀ ਹੈ। ਆ ਮੈਂ ਕਿਹਦਾ ਬਣਾ ਲਿਆ, ਅੱਡ ਬਣਾ ਲਿਆ ਕੋਈ ਆਪਦੇ ਵਾਸਤੇ?
ਭਾਈ ਮੈਂ ਤਾਂ ਊਂ ਗੱਲ ਕਰੀ ਸੀ ਵੀ ਉਦੋਂ ਤਾਂ ਤੁਸੀਂ ਕਹਿੰਦੇ ਸਾਡੇ ਕੋਲ ਤਾਂ ਪੈਸੇ ਪੰਜ ਰੁਪਈਏ ਨੀ ਮਾਂ, ਅਸੀਂ ਕਿੱਥੋਂ ਦੇ ਦਈਏ, ਅਸੀਂ ਇਹਦੇ ਤੇ ਕਿੱਥੋਂ ਪੈਸੇ ਲਾ ਦਈਏ। ਵੀ ਇਹ ਕੋਠੀ ਲੈਣ ਵਾਰੀ ਤਾਂ ਤੁਸੀਂ ਕਿਸੇ ਨੂੰ ਦੱਸਿਆ ਵੀ ਨਹੀਂ।
ਮਾਂ ਉਹ ਮਾਂ ਫਿਰ ਹਿਸਾਬ ਕਿਤਾਬ ਲਾਇਆ ਸੀਗਾ ਨਾ, ਜਿੰਨੇ ਕੁ ਹੁਣ ਕੋਠੀ ਤੇ ਪੈਸੇ ਬਣਦੇ ਸੀਗੇ ਉਹਨੇ ਆਪਾਂ ਲਾਤੇ, ਹੁਣ ਉੱਤੇ ਰੁਪਈਏ ਹੈ ਨਹੀਂ ਸੀ, ਤਾਂ ਹੀ ਮੈਂ ਤੈਨੂੰ ਕਿਹਾ ਵੀ ਜਿਵੇਂ ਕੋਈ ਹੁੰਦੇ ਫਿਰ ਮੈਂ ਰਸ ਕੇ ਉੱਲਾ ਰੱਖਦਾ ਸੀਗਾ।
ਚੱਲ ਕੋਈ ਨਾ, ਫਿਰ ਮੈਂ ਕਦੋਂ ਕਹਿੰਦੀ ਆ, ਚੱਲ ਨਹੀਂ ਲਾਏ ਤਾਂ ਨਾ ਸਹੀ।
ਹਾਂ,
ਚੱਲ ਲਾਡੀ, ਇਹੋ ਜਿਹੀਆਂ ਨਾ ਮਾੜੀਆਂ ਮਾੜੀਆਂ ਗੱਲਾਂ ਤਾਂ ਐਵੇਂ ਕਚੀਰਾ ਜਾਂ ਨਹੀਂ ਕਰਦੇ ਹੁੰਦੇ, ਫੇਰ ਨਹੀਂ ਘਰ ਚੱਲਦੇ।
ਕਿਸੇ ਵਾਲੀ ਗੱਲ ਤਾਂ ਕਾਹਨੂੰ ਆ ਭੂਆ, ਮੈਂ ਤੇਰੇ ਕੋਲ ਤਾਂ ਗੱਲ ਕਰਦਾ ਵੀ ਕੀ ਆ, ਬੇਬੇ ਨੇ ਤੇਰੇ ਕੋਲ ਵੀ ਗੱਲ ਕਰੀ ਹੋਵੇ ਹੈ ਵੀ ਦੱਸ ਮੈਂ ਕਿਹੜਾ ਮਾੜਾ ਕੀਤਾ, ਵੀ ਮੈਂ ਤਾਂ ਹੁਣ ਵੀ ਇਕੱਲਾ ਕਿਹੜਾ ਹੈਗਾਗਾ, ਠੀਕ ਹੈ, ਵੀ ਆਪਣਾ ਹੀ ਹੈ ਸਾਰਾ ਕੁਝ।
ਨਹੀਂ ਚੱਲ ਵਧੀਆ ਕਰੇ ਭਾਈ, ਤੂੰ ਆਪਦਾ ਘਰ ਬਣਾ ਲਿਆ ਤੇ ਕੋਈ ਨੀ।
ਹਾਂ,
ਨਾ ਇਹਨੇ ਮੇਰੇ ਕੋਲੇ ਕੋਈ ਇਹੋ ਜਿਹੀ ਗੱਲ ਛੇੜੀ ਐ ਤੇ ਅਸੀਂ ਤਾਂ ਆਪਦੀਆਂ ਕਬੀਲਦਾਰੀ ਦੀਆਂ ਹੋਰ ਗੱਲਾਂ ਹੀ ਕਰੀ ਜਾਂਦੀਆਂ ਜਦੋਂ ਦੀ ਮੈਂ ਆਈ ਆਂ।
ਆ ਜਿਹੜੀ ਇਹ ਬੋਲੀ ਜੀ ਬੋਲਣ ਲੱਗ ਗਿਆ ਨਾ, ਪਹਿਲਾਂ ਇਹ ਚੁਸਕਦਾ ਨਹੀਂ ਸੀ, ਹੁਣ ਜਦੋਂ ਉਹ ਕੰਨ ਭਰ ਦਿੰਦੀ ਹੈ ਨਾ, ਬਸ ਉਹਦੇ ਜਿਹੜੇ ਉਹ ਗੱਲ ਕਹਿੰਦੇ ਉਹੀ ਕਹਿੰਦਾ ਇਹ।
ਉਹ ਨਾ ਮਾਂ, ਇਹ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਘਰ ਬਣਾਇਆ ਇਹ, ਠੀਕ ਹੈ, ਉਹ ਪਹਿਲਾਂ ਵਾਲਾ ਘਰ ਢਹਿਣ ਵਾਲਾ ਸੀਗਾ। ਬਾਕੀ ਗੱਲ ਹੁਣ ਆਇਆ ਵੀ ਭੈਣ ਵਿਆਹੀ ਗਈ, ਉਹਦੇ ਰਿਸ਼ਤੇਦਾਰ ਆਉਣਗੇ, ਠੀਕ ਹੈ, ਗਾਹਾਂ ਦੀ ਗਾਹਾਂ ਹੁਣ ਮੇਰੇ ਰਿਸ਼ਤੇਦਾਰ ਆਉਂਦੇ ਨੇ, ਤੇ ਤਾਂ ਕਰਕੇ ਭੈੜਾ ਲੱਗਦਾ।
ਫਿਰ ਮੈਂ ਕਿਹੜਾ ਕਹਿੰਦੀ ਆ ਵੀ ਤੂੰ ਕਿਉਂ ਬਣਾਇਆ, ਮੈਂ ਕਲੇਸ਼ ਕੀਤਾ ਵੀ ਚੱਲ ਭਾਈ ਵਧੀਆ ਹੋਇਆ, ਪਰਮਾਤਮਾ ਤੁਹਾਨੂੰ ਵਧਾਵੇ।
ਹਾਂ,
ਹੈਂ
ਚੱਲ ਕੋਈ ਨਾ ਮਾਂ, ਹੋਰ ਦੱਸ ਭੂਆ ਨਵੀਂ ਤਾਜ਼ੀ ਕੋਈ?
ਬਸ ਠੀਕ ਹੈ ਪੁੱਤ, ਵਧੀਆ।
ਠੀਕ ਆ, ਕੋਈ ਗੱਲਬਾਤ ਤਾਂ ਨਹੀਂ ਹੈਗੀ, ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ?
ਨਾ ਨਾ, ਗੱਲਬਾਤ ਕੀ ਹੋਣੀ ਸੀ, ਮੈਂ ਤਾਂ ਮਿਲਣ ਆਈ ਆਂ, ਤੈਨੂੰ ਦੱਸੀ ਜਾਨੀ ਆ।
ਤੇ ਤੂੰ ਕਿੱਧਰੋਂ ਆਇਆ ਹੁਣ?
ਅੱਛਾ ਅੱਛਾ, ਫਿਰ ਤਾਂ ਠੀਕ ਆ। ਮੈਂ ਤਾਂ ਫਿਕਰ ਜੀ ਹੋ ਗਈ, ਮਨਿੰਦਰ ਨੂੰ ਦੱਸਿਆ, ਮਨਿੰਦਰ ਕਹਿੰਦੀ ਭੂਆ ਆਈ ਬੈਠੀ ਆ। ਮੈਂ ਕਿਹਾ ਹਜੇ ਦੋ ਕੁ ਦਿਨ ਤਾਂ ਹੋਇਆ ਭੂਆ ਆ ਕੇ ਗਈ ਸੀ, ਦੁਬਾਰੇ ਫੇਰ ਆ ਗਈ। ਮੈਂ ਕਿਹਾ ਕੋਈ ਗੱਲ ਹੋ ਗਈ ਹੋਵੇ।
ਮੈਂ ਕਹਿੰਦੀ ਕਹਿੰਦੀ ਚੱਲ ਮੈਂ ਨਾਲੇ ਕੋਠੀ ਵੇਖ ਆਵਾਂ, ਨਾਲੇ ਦੋ ਦਿਨ ਲਾ ਆਉਂਗੀ, ਤਾਂ ਆ ਗਈ।
ਚੱਲ ਇਹ ਤਾਂ ਇਹ ਤਾਂ ਵਧੀਆ ਕੀਤਾ। ਮੈਂ ਤਾਂ ਬਾਜ਼ਾਰ ਗਿਆ ਸੀਗਾ, ਮਨਿੰਦਰ ਦੀ ਮੰਮੀ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਸੀ, ਕਹਿੰਦੇ ਵੀ ਅਸੀਂ ਆਵਾਂਗੇ, ਤਾਂ ਕਰਕੇ ਮਠਿਆਈ ਲੈ ਕੇ ਆਇਆ, ਇੱਕ ਤਾਂ ਸਬਜ਼ੀ ਪਾਣੀ ਲੈ ਕੇ ਆਇਆ।
ਅੱਛਾ
ਮੈਂ ਕਿਹਾ ਚੱਲ ਹਨਾ ਰਹਿਣਗੇ ਮਤਲਬ ਅੱਜ ਭੂਆ ਤੂੰ ਵੀ ਰਹਿ ਪਈ ਫਿਰ ਹੈ।
ਇਹ ਤਾਂ ਇੱਥੇ ਹੀ ਰਹੂਗੀ।
ਰਹੂੰਗੀ।
ਬਸ ਠੀਕ ਹੈ।
ਅੱਛਾ, ਅੱਜ ਉਹਦੀ ਮਾਂ ਆਊਗੀ ਹੈ?
ਹਾਂ ਹਾਂ ਕਹਿੰਦੀ ਤਾਂ ਹੈਗੀ ਆ, ਬਾਕੀ ਦੇਖੋ ਹੁਣ ਮੈਨੂੰ ਕਹਿੰਦੀ ਕਹਿੰਦੀ ਜਾਇਓ ਨਾ ਕਿਤੇ, ਕਹਿੰਦੀ ਮੰਮੀ ਨੇ ਆਉਣਾ ਅੱਜ।
ਮੈਨੂੰ ਤਾਂ ਦੱਸਿਆ ਨਹੀਂ।
ਬਸ ਮੈਂ ਮੈਂ ਦੱਸਤਾ ਫਿਰ ਇੱਕੋ ਗੱਲ ਹੀ ਆ ਹੁਣ ਮਾਂ ਹੈ।
ਚਲ ਠੀਕ ਹੈ। ਹਾਂ
ਹਾਂ ਬਾਕੀ ਜਿਆਦਾ ਆਏ ਵੀ ਜਦੋਂ ਆ ਜਾਣ ਉਦੋਂ ਬਾਅਦ ਦੱਸੀਏ, ਪਹਿਲਾਂ ਹੀ ਦੱਸਿਆ ਗਿਆ। ਮੈਂ ਕਿਹਾ ਚੱਲ ਕੋਈ ਨਹੀਂ ਆਉਣਗੇ, ਵੀ ਉਹੋ ਜਿਹੀ ਤਿਆਰੀ ਵਾਰੀ ਕਰ ਲਿਓ, ਮਨਿੰਦਰ ਨਾਲ ਕਰਾ ਦਿਓ ਮਾੜਾ ਮੋਟਾ ਕੰਮ।
ਨਾ ਚੱਲ ਕੋਈ ਨਾ ਕਰਾ ਦਾਂਗੇ।
ਹਾਂ
ਹਾਂ, ਕੱਲੀ ਮਾਂ ਹੀ ਆਊਗੀ?
ਮਾਂ ਹੀ ਆਊਗੀ, ਬਾਕੀ ਦੇਖੋ ਹੁਣ ਆਏ ਤੋਂ ਪਤਾ ਲੱਗੂਗਾ ਕਰਿਆ ਤੱਕ।
ਫਿਰ ਇੰਨੀ ਤਿਆਰੀ ਵੈਰੀ ਕਿੰਨੀ ਕੁ ਕਰਨੀ ਹੈ, ਰੋਟੀ ਸਬਜ਼ੀ ਬਣਾਉਣੀ ਹੈ?
ਹਾਂ ਬਸ ਰੋਟੀ ਸਬਜ਼ੀ ਹੋ ਗਈ ਬਸ, ਬਾਕੀ ਆਇਆ ਨਾ ਹੁਣ ਘਰ ਬਾਰ ਦੇਖਣਗੇ, ਮਾੜਾ ਮੋਟਾ ਦਿਖਾ ਦੇ ਉੱਤੇ ਥੱਲੇ ਜਾ ਕੇ ਘਰ ਦੇ ਵੀ ਆਹ ਚੀਜ਼ ਬਣੀ ਆ ਘਰੇ।
ਕੋਈ ਨਾ, ਉਹ ਤਾਂ ਦੀਂਦਾ ਹੀ ਹੈ ਬੈਠਿਆਂ ਨੂੰ, ਆਦੇ ਤਾਂ ਕੋਈ ਨਾ ਦਿਖਾ ਦੂੰਗੀ।
ਮਾਤਾ ਕੋਈ ਚਾਅ ਨਾਲ ਵੀ ਹੁੰਦਾ ਹੁਣ ਹੈ, ਹੁਣ ਤੂੰ ਤਾਂ ਐਂ ਕਰਦੀ ਆ ਵੀ ਕਹਿੰਦਾ ਵੀ ਆ ਚਾਅ ਹੁੰਦਾ ਉਹਨਾਂ ਨੂੰ, ਉਹ ਤਾਂ ਕਿੰਨਾ ਚਾਅ ਮਨਾਉਂਦੇ ਆ ਹੈ ਵੀ ਚੱਲ ਠੀਕ ਆ ਵੀ ਜਵਾਈ ਭਾਈ ਨੇ ਘਰ ਬਣਾ ਲਿਆ ਵਧੀਆ ਤਾਂ ਆਉਣਗੇ।
ਫਿਰ ਮੈਂ ਕਿਹੜਾ ਚਾਹ ਨਹੀਂ ਬਣਾਉਂਦੀ, ਕੋਈ ਗੱਲ ਨਹੀਂ, ਉਹਨੂੰ ਆਉਣ ਦੇ ਤਾਂ ਸਹੀ ਮੇਰੀ ਕੁੜਮਣੀ ਨੂੰ। ਹਾਂ ਤੂੰ ਬਾਹਲੇ ਕਹੀ ਜਾਂਦਾ, ਉਹ ਅਜੇ ਕਹਿਣ ਨਾ ਕਹਿਣ।
ਚੱਲ ਠੀਕ ਆ, ਉਹ ਚੱਲ ਚੰਗਾ ਮਾਂ, ਤੂੰ ਪਤਾ ਨਹੀਂ ਕਿਉਂ ਇਹੋ ਜਿਹੇ ਸੁਭਾਅ ਦੀ ਬਣ ਗਈ, ਪਤਾ ਨਹੀਂ ਕੀ ਹੋਇਆ ਕੀ ਨਹੀਂ ਤੈਨੂੰ। ਜਿੱਦੇ ਦੀ ਹਰਪ੍ਰੀਤ ਗਈ ਹੈ ਨਾ ਉਦੋਂ ਤੋਂ ਤੇਰਾ ਸੁਭਾਅ ਹੀ ਬਦਲ ਗਿਆ।
ਚੱਲ ਭਾਈ ਮੇਰਾ ਤਾਂ ਕਾਹਨੂੰ ਸੁਭਾਅ ਬਦਲਿਆ, ਧੀਆਂ ਨਾਲ ਹੁੰਦਾ ਹੀ ਹੈ, ਮਾਵਾਂ ਧੀਆਂ ਦਾ ਦੁੱਖ ਸਭ ਹੀ
ਨਾਲੇ ਨਾ ਹੁੰਦਾ
ਚੱਲ ਕੋਈ ਨਹੀਂ, ਆਉਣ ਦੇ।
ਹੁੰਦੇ ਆ।
ਪੁੱਤ ਨਾਲ ਨਾ ਕਰੀ ਦੁੱਖ, ਤੂੰ ਪੁੱਤ ਨਾਲ ਨਾ ਕਰੀ ਕੋਈ ਦੁੱਖ ਸੁੱਖ ਹੈ ਧੀ ਨਾ ਉਹਨੂੰ ਲਾ ਲਿਆ ਕਰ ਬਿੰਦੇ ਬਿੰਦੇ ਫੋਨ, ਮੈਨੂੰ ਦੱਸ ਦੇ ਕੀ ਤਕਲੀਫ ਹੈ ਤੈਨੂੰ।
ਇਹ ਤੂੰ ਮੇਰੇ ਕੋਲੇ ਬੈਠ ਕੇ ਕਦੇ ਦੁੱਖ ਸੁੱਖ ਕੀਤਾ ਵੀ ਹੈ?
ਹੁਣ ਮੈਂ ਕਿਹਦੇ ਕੋਲ ਬੈਠਾਂਗਾ, ਹੁਣ ਤੇਰੇ ਕੋਲ ਬੈਠਾਂ, ਦੱਸ ਕੀ ਦੁੱਖ ਹੈ?
ਮੈਥੋਂ ਤਾਂ ਉਹੀ ਲੋਟ ਨਹੀਂ ਆਉਂਦੀ।
ਤਲਾਕ ਦੇ ਦਿੰਦਾ ਫਿਰ ਉਹਨੂੰ, ਆਹੀ ਚਾਹੁੰਦੀ ਆ ਫਿਰ ਤੂੰ ਹੁਣ।
ਅੱਛਾ, ਮੈਂ ਤੈਨੂੰ ਤਲਾਕ ਦਾ ਕਹਿਨੀ ਆ,
ਫਿਰ ਉਹਨਾਂ ਗੱਲ ਕੀ ਹੁਣ ਉਹਦੀ ਨਾ ਸੁਣਾ ਫਿਰ ਹੋਰ ਕਿਹਦੀ ਸੁਣੂਗਾ?
ਵੇ ਭਾਈ ਤੁਸੀਂ ਲੜਿਆ ਨਾ ਕਰੋ।
ਸੁਣ ਲੈ ਭਾਈ, ਮੈਂ ਕਦੋਂ ਕਹਿਨੀ।
ਹਾਂ।
ਜੇ ਮੈਂ ਉੱਥੇ ਪਰੇ ਆ ਕੇ ਬਹਿ ਗਈ ਤਾਂ ਉੱਥੇ ਤੇਰੇ ਘਰ ਵਾਲੀ ਤੇ ਇਹ ਲੜਨ ਲੱਗਾ, ਹੁਣ ਤੁਸੀਂ ਲੜਨ ਲੱਗੇ। ਮੇਰੀ ਆਈ ਦੀ ਆਹ ਲਿਹਾਜ਼ ਰੱਖਦੇ ਹੋ ਤੁਸੀਂ, ਵਿੱਢ ਕੇ ਬਹਿ ਜਾਣਗੇ ਵਿੱਢਣਾ। ਕੋਈ ਚੱਜ ਦੀਆਂ ਗੱਲਾਂ ਕਰਿਆ ਕਰੋ, ਤਾਂ ਹੀ ਤੇ ਤੁਹਾਡੇ ਕੋਲੇ ਆਉਣ ਨੂੰ ਜੀ ਨਹੀਂ ਕਰਦਾ।
ਦੇਖ ਲੈ, ਭੋਰਾ ਸ਼ਰਮ ਨਹੀਂ ਆਉਂਦੀ, ਮਾਂ ਦੀ ਕਦਰ ਹੈਗੀ ਐ ਨਾ? ਹਾਂ, ਐਡਾ ਉਸੇ ਨਹੀਂ ਕਰਤਾ ਇਹਨੂੰ ਪਾਲ ਪਲੋਸ ਕੇ, ਸ਼ਰਮ ਨਹੀਂ ਮੰਨਦਾ।
ਦੇਖ ਲਈਆਂ ਕਦਰਾਂ ਕੁਦਰਾਂ ਤਾਂ ਸੱਸ ਵਾਸਤੇ ਤਾਂ ਮਠਿਆਈਆਂ ਦੇ ਡੱਬੇ ਆਉਂਦੇ।
ਹਾਂ
ਭੂਆ ਨੂੰ ਤਿੰਨ ਵਾਰੀ ਪੁੱਛ ਲੈ ਤੂੰ ਕੀ ਲੈਣ ਆਈ ਹੈ, ਕੀ ਲੈਣ ਆਈ।
ਦੇਖ ਲੈ, ਹਾਂ ਕੀ ਲੈਣ ਆਈ ਹੈ, ਦੇਖ ਲੈ ਗੱਲਾਂ। ਫਿਰ ਹੁਣ ਤੂੰ ਹੀ ਦੇਖ ਲੈ ਭੈਣੇ, ਜੇ ਮੈਂ ਕਹਿੰਦੀ ਆ ਫਿਰ ਤੂੰ ਮੈਨੂੰ ਕਹਿ ਦੇਣੀ ਵੀ ਤੂੰ ਬੋਲਦੀ ਆ।
ਨਹੀਂ ਮੈਂ ਤੈਨੂੰ ਕਹਿਨੀ ਆ ਟਾਈਮ ਕੱਢ ਲਾ, ਮੈਂ ਤੇਰਾ ਟਾਈਮ ਦੀ ਮਾਰੀ ਆਣੀ ਆ ਵੀ ਆਪਦੇ ਦਿਨ ਕਟੀਆਂ ਕਰ ਲਾ।
ਹਾਂ ਮੈਂ ਤਾਂ ਕਰੀ ਜਾਂਦੀ ਆ ਦਿਨ ਕਟੀਆਂ, ਮੈਂ ਕਦੋਂ ਇਹਨਾਂ ਨੂੰ ਕੁਛ ਨਹੀਂ ਕਹਿੰਦੀ ਮੈਂ ਤਾਂ।
ਹੋਰ ਮੈਂ ਤੈਨੂੰ ਮਾੜੀ ਮੱਤ ਨਹੀਂ ਦਿੰਦੀ, ਚੰਗਾ ਹੀ ਕਹਿਨੀ ਆ।
ਹਾਂ ਇਹਨਾਂ ਦਾ ਕੋਈ ਆਵੇ ਭਾਈ, ਮੈਂ ਤਾਂ ਕਦੇ ਕੁਛ ਨਹੀਂ ਕਿਹਾ। ਮੈਂ ਤਾਂ ਕਹਿੰਦੀ ਚੱਲ ਭਾਈ ਰਿਸ਼ਤੇਦਾਰ ਨੇ ਆਉਣਾ ਹੀ ਆ, ਜੀ ਸਦ ਕੇ ਜੀ ਵਾਰੀ ਆਉਣ, ਮੈਂ ਕਦੋਂ ਰੋਕਿਆ?
ਚਲ ਆਈ ਜਾਣ, ਆਪਾਂ ਨੂੰ ਤਾਂ ਚਾਹ ਵੀ ਉੱਠ ਕੇ ਜਾ ਕੇ ਪੀਣੀ ਪਏਗੀ।
ਹਾਂ ਹਮ।
ਸੱਸ ਵਾਸਤੇ ਮਠਿਆਈਆਂ ਲਿਆਉਂਦਾ।
ਚੱਲ ਕਰੀ ਜਾਣ, ਕੁਛ ਮਰਜ਼ੀ ਕਰੀ ਜਾਣ।
ਤਾਂ ਮਨਿੰਦਰ ਬਹੁਤ ਸੋਹਣਾ, ਸੱਚੀ ਰੂਹ ਖੁਸ਼ ਹੋ ਗਈ ਦੇਖ ਕੇ।
ਮੈਂ ਸੋਹਣਾ ਦੇਖ ਕੇ ਹੀ ਲਿਆ, ਤਾਂ ਹੀ ਤਾਂ ਅਸੀਂ ਜਮਾ ਹੀ ਨਹੀਂ ਛੱਡਿਆ। ਜਦੋਂ ਉਹਨਾਂ ਨੇ ਗੱਲ ਕੀਤੀ ਨਾ ਸਾਡੇ ਕੋਲ ਵੀ ਅਸੀਂ ਘਰ ਵੇਚਣਾ, ਮੈਂ ਤਾਂ ਲਾਡੀ ਦੇ ਪਿੱਛੇ ਹੀ ਪੈ ਗਈ। ਮੈਂ ਕਿਹਾ ਤੂੰ ਕੁਛ ਨਹੀਂ ਹੁੰਦਾ, ਤੂੰ ਘਰ ਖਰੀਦ। ਮੈਂ ਕਿਹਾ
ਵਧੀਆ ਹੋ ਗਿਆ, ਆਪਦਾ ਚੀਜ਼ ਪੁੱਤ ਇੱਕ ਵਾਰੀ ਬਣਦੀ ਆ, ਕਿਹੜਾ ਰੋਜ਼-ਰੋਜ਼ ਬਣਦੀ ਆ। ਪੈਸੇ ਤਾਂ ਕਰਜ਼ਾ ਚੜਿਆ ਕਿ ਲੈ ਜੂਗਾ, ਨਹੀਂ ਹਾੜੀ ਸੌਣੀ ਫਸਲ ਤੇ ਲੈ ਜਾਣਗੇ।
ਉਹੀ ਤਾਂ ਗੱਲ ਆ। ਅਸੀਂ ਮਾਂ ਨੂੰ ਤਾਂ ਅਸੀਂ ਪੁੱਛਿਆ ਵੀ ਨਹੀਂ, ਇਹ ਤਾਂ ਰਾਏ ਕਰਦਾ ਸੀਗਾ ਮਾਂ ਨਾਲ। ਮੈਂ ਉਹਨੂੰ ਕਿਹਾ ਤੂੰ ਰਹਿਣ ਦੇ, ਖਬਰਦਾਰ ਜੇ ਮਾਂ ਨੂੰ ਪੁੱਛਿਆ ਤਾਂ। ਮੈਂ ਕਿਹਾ ਉਹਨੇ ਨੰਨੇ ਹੀ ਪਾਉਣਾ। ਉਹਨੇ ਤਾਂ ਐਂ ਕਹਿਣਾ ਹਜੇ ਕੀ ਆ ਪੁੱਤ ਕੋਠੀਆਂ ਨੂੰ, ਤੁਸੀਂ ਰਹਿਣ ਦੋ, ਦੋ ਪੈਸੇ ਜੋੜ ਲਓ, ਕੱਲ ਨੂੰ ਕਿਤੇ ਲਾਉਣੇ ਪੈ ਸਕਦੇ ਆ। ਮੈਨੂੰ ਪਤਾ ਸੀਗਾ ਉਹਦਾ, ਤਾਂ ਹੀ ਅਸੀਂ ਤਾਂ ਉਹਦੇ ਨਾਲ ਗੱਲ ਵੀ ਨਹੀਂ ਕੀਤੀ।
ਹੂੰ
ਅਸੀਂ ਸਿੱਧੀ ਲਿਆ ਕੇ ਬਸ ਇੱਥੇ ਖੜਾਇਆ ਵੀ ਆਹ ਆਪਣਾ ਘਰ ਆ ਵੀ ਹੁਣ।
ਵਧੀਆ ਕੀਤਾ, ਨਾਲੇ ਇਹਨੇ ਤਾਂ ਟੇਢੀਆਂ ਗੱਲਾਂ ਹੀ ਕਰਨੀਆਂ, ਇਹਨੇ ਕਿਹੜਾ ਖੁਸ਼ੀ 'ਚ ਖੁਸ਼ ਹੋਣਾਗਾ ਕਿ ਨਹੀਂ।
ਸ਼ੁਕਰ ਹੈ ਘਰ ਲਾਡੀ ਦੇ ਨਾਮ ਸੀਗਾ ਉਧਰਲਾ, ਤਾਂ ਹੀ ਵੇਚਤਾ, ਨਹੀਂ ਇਹ ਕਿੱਥੇ ਵੇਚਣ ਦਿੰਦੀ ਸੀਗੀ।
ਅੱਛਾ, ਉਹ ਕਿੰਨੇ ਦਾ ਵੇਚਤਾ ਫਿਰ?
ਉਹ ਮੰਮੀ ਇਸ ਵੇਚਤਾ ਦਸ ਪੰਦਰਾਂ ਲੱਖ ਦਾ।
ਹੂੰ, ਚੱਲ ਵਧੀਆ, ਫਿਰ ਤਾਂ ਵੱਟੇ ਗਏ ਵਧੀਆ ਪੈਸੇ।
ਹਾਂ। ਹਾਂ ਵਧੀਆ ਵੱਟ ਗਏ ਵੀ ਆਇਆ, ਉਹ ਵੀ ਥਾਂ ਵਧੀਆ ਸੀਗਾ ਆਪਣਾ।
ਸੀ ਤਾਂ ਵਧੀਆ। ਚੱਲ ਆਹ ਹੁਣ ਨਵਾਂ ਪਾਇਆ ਵਿਆ, ਉਹ ਪੁਰਾਣਾ ਸੀ ਫਿਰ ਵੀ।
ਹਾਂ ਹਾਂ ਆ ਗਾਈਆਂ ਵੀ ਲਈਆਂ ਵੀ ਦੋ ਮੈਂ ਤਾਂ ਹੈ, ਤੇ ਮੈਂ ਕਿਹਾ ਨਾਲ ਘਰ ਦਾ ਦੁੱਧ ਹੋ ਜਾ ਕਰੂ, ਨਾਲੇ ਮੰਮੀ ਦੁੱਧ ਪਾ ਦਿਆ ਕਰੂੰਗੀ ਮੈਂ ਹੈ ਦੁੱਧੀ ਨੂੰ ਹੈ।
ਹਾਂ, ਮੈਂ ਦੇਖ ਲਈਆਂ ਗਾਈਆਂ ਤਾਂ। ਸਹੀ ਗੱਲ ਹੈ। ਹਾਂ, ਇਹ ਤਾਂ ਹੈ। ਚੱਲ ਪੁੱਤ, ਕੰਮ ਦਾ ਕੋਈ ਡਰ ਨਹੀਂ, ਤੇਰਾ ਹੀ ਘਰ ਹੈ, ਹੁਣ ਜਿੰਨਾ ਜੋੜੇਂਗੀ ਓਨਾ ਹੀ ਥੋੜਾ ਗਾ।
ਹੁਣ ਤਾਂ ਮੈਂ ਨਾ ਅੱਗੇ ਤਾਂ ਜਦੋਂ ਹਰਪ੍ਰੀਤ ਨੂੰ ਸੋ ਤੋਂ ਬਥੇਰਾ ਮੈਂ ਅੰਦਰੋਂ ਅੰਦਰ ਹੀ ਮੱਚਦੀ ਸੀ, ਮੈਨੂੰ ਕੋਈ ਜੀ ਨਹੀਂ ਕਰਦਾ ਸੀ ਕੋਈ ਚੀਜ਼ ਜੋੜਨ ਨੂੰ ਹਨਾ, ਪਰ ਹੁਣ ਹੁਣ ਤਾਂ ਐਂ ਲੱਗਦਾ ਵੀ ਮੇਰਾ ਹੀ ਆ, ਹੁਣ ਕੋਈ ਨਹੀਂ ਹੈਗਾ ਇੱਥੇ, ਜਿਵੇਂ ਮੇਰਾ ਦਿਲ ਕਰੂਗਾ ਮੈਂ ਉਵੇਂ ਕਰੂੰਗੀ।
ਹੂੰ। ਲੈ ਹਰਪ੍ਰੀਤ ਹੁਣ ਆਪਦੇ ਘਰੇ ਹੈ, ਉਹ ਤਾਂ ਕਦੇ ਸਾਉਣੀ ਸਬੱਬੀ ਮਿਲਣ ਆਊਗੀ ਹੈ, ਜਾਂ ਭਾਈ ਤੁਸੀਂ ਜਾਓਗੇ। ਹੈ ਤਾਂ ਤੇਰਾ ਹੀ ਹੈ ਸਭ ਕੁਝ, ਤੇਰਾ ਘਰ ਵੀ ਤੇਰਾ, ਪਸ਼ੂ ਢਾਂਡਾ ਵੀ ਤੇਰਾ। ਬਸ ਹੁਣ ਆਪਦਾ ਖੁਸ਼ ਹੋ ਕੇ ਕੰਮ ਧੰਦਾ ਕਰਿਆ ਕਰ।
ਬਸ ਮੰਮੀ ਪੂਰਾ ਖੁਸ਼ ਹੋ ਕੇ ਕਰਦੀ, ਬਸ ਆ ਮੇਰੇ ਸੱਸ ਦਾ ਮੱਥਾ ਸਿੱਧਾ ਹੋ ਜੇ, ਇਹਦੇ ਚਾਰ ਵੱਟ ਪਏ ਰਹਿੰਦੇ ਆ ਮੱਥੇ 'ਚ।
ਇਹਦੇ ਤਾਂ ਭਾਈ ਆਂ ਹੀ ਰਹਿਣਗੇ, ਇਹਦੇ ਕੰਨੀ ਦੇਖ ਕੇ ਨਾ ਤੂੰ ਐਵੇਂ ਖੂਨ ਮਚਾਇਆ ਕਰ, ਆਪਦਾ ਉੱਲੂ ਸਿੱਧਾ ਰੱਖਿਆ ਕਰ।
ਨਾ ਹੁਣ ਨੀ ਮੈਂ ਪਰਵਾਹ ਕਰਦੀ ਇਹਦੀ। ਨਾਲੇ ਮੈਨੂੰ ਐਂ ਦੱਸ, ਚੱਲ ਮੇਰੇ ਵਾਸਤੇ ਜਿਹੜੇ ਸੂਟ ਲੈ ਕੇ ਬਥੇਰੇ ਸੋਹਣੇ ਲੈ ਕੇ ਆਈ ਹੈ ਹਨਾ, ਨਾ ਤੈਨੂੰ ਹਰਪ੍ਰੀਤ ਦਾ ਸੂਟ ਲਿਆਉਣ ਦੀ ਕੀ ਲੋੜ ਸੀਗੀ, ਤੂੰ ਕਿਉਂ ਗਾਂਹ ਤੱਕ ਵਰਤਦੀ ਆ ਉਹਦੇ ਨਾਲ?
ਨਾ ਉਹਦਾ ਵੀ ਹੱਕ ਹੈ ਪੁੱਤ, ਫੇਰ ਵੀ ਤੇਰੀ ਸੱਸ ਆਖੂਗੀ ਮੇਰੀ ਧੀ ਦਾ ਨਹੀਂ ਲਿਆਂਦਾ, ਇੱਕ ਛੂਟ ਨਾਲ ਫਿਰ ਕੀ ਹੁੰਦਾਗਾ।
ਉਹ ਤਾਂ ਤੂੰ ਲਿਆਂਦਾ ਉਹਨੇ ਤਾਂ ਵੀ ਆਖਣਾ, ਤੂੰ ਨਹੀਂ ਲਿਆਂਦਾ ਉਹਨੇ ਤਾਂ ਵੀ ਆਖਣਾ, ਉਹ ਕਿਸੇ ਪਾਸੇ ਮਾਨ ਨਹੀਂ ਹੈਗੀ।
ਆਪਾਂ ਤਾਂ ਭਾਈ ਨਗ ਪੂਰਾ ਕਰਤਾ, ਠੀਕ ਹੈ ਨਾ, ਤੇਰਾ ਲਿਆਂਦਾ, ਤੇਰੀ ਸੱਸ ਦਾ ਲਿਆਂਦਾ, ਉਹਦਾ ਲਿਆ ਤਾ, ਹੁਣ ਮੂੰਹ ਸਿੱਧਾ ਹੋਵੇ ਚਾਹੇ ਨਾ ਹੋਵੇ।
ਚੁੱਪ ਕਰ ਜਾ, ਤੁਰੀਆਂ ਹੁੰਦੀਆਂ, ਪਤਾ ਨਹੀਂ ਕਿਉਂ ਦੋ ਮਿੰਟ ਨਹੀਂ ਬੈਠਣ ਦਿੰਦੀਆਂ, ਪਤਾ ਨਹੀਂ ਕੀ ਗੱਲ, ਮੈਂ ਦੂਜੇ ਦਿਨ ਹੀ ਆ ਜਾਂਦੀ ਹੈ ਭੂਆ ਜੀ ਇੱਥੇ।
ਤੇਰੀ ਭੂਆ ਵੀ ਆਈ ਫਿਰਦੀ ਹੈ।
ਆ ਜਾਓ ਆ ਜਾਓ ਭੂਆ ਜੀ, ਬੈਠੋ ਬਹਿ ਜਾਓ।
ਸਤਿ ਸ੍ਰੀ ਅਕਾਲ ਭੈਣ ਜੀ।
ਤੁਸੀਂ ਇੱਧਰਲੇ ਬਾਹਰ ਆ ਗਈਆਂ ਸੀ, ਉੱਧਰ ਡਿੱਕੀ ਜਾਂਦੇ ਆ। ਹੋਰ ਠੀਕ?
ਅੱਛਾ, ਨਾ ਮੈਂ ਫਿਰ ਇੱਥੇ ਬਹਿ ਗਈ, ਮੈਂ ਕਿਹਾ ਚੱਲ ਜੀ ਜਾ ਲੱਗਦਾ ਇੱਧਰ ਵਧੀਆ।
ਹਾਂ
ਹੋਰ ਸਤਿ ਸ੍ਰੀ ਅਕਾਲ ਭੈਣ ਜੀ।
ਹਾਂ
ਉਹ ਤੁਸੀਂ ਪਹਿਲਾਂ ਚਾਚੀ ਕੇ ਗਏ ਹੋਏ ਸੀਗੇ ਤੇ ਹਾਂ
ਹਾਂ ਫਿਰ ਮੈਂ ਨਹੀਂ ਮੈਂ ਆਖਿਆ, ਮੈਂ ਕਿਹਾ ਚੱਲ।
ਹੋਰ ਠੀਕ ਹੋ ਜੀ?
ਠੀਕ ਹੈ, ਵਧੀਆ, ਤੁਸੀਂ ਸੁਣਾਓ, ਪਰਿਵਾਰ ਠੀਕ ਹੈ ਆਪਣਾ?
ਵਧੀਆ ਵਧੀਆ, ਆਪਣੇ ਦੱਸੋ ਹੋਰ।
ਹਾਂ ਵਧੀਆ ਭੈਣ ਜੀ, ਹੋਰ ਤੁਸੀਂ ਠੀਕ ਹੋ ਭੈਣ ਜੀ?
ਹਾਂ ਭੈਣ ਜੀ, ਤੁਸੀਂ ਦੱਸੋ।
ਠੀਕ ਹੈ, ਨਾਲੇ ਤੁਹਾਨੂੰ ਵਧਾਈਆਂ ਭਾਈ ਘਰ ਦੀਆਂ, ਸੋਨੂੰ ਵੀ ਭੈਣ ਜੀ।
ਪਰਮਾਤਮਾ ਤੁਹਾਨੂੰ ਵੀ ਵਧਾਵੇ।
ਭੈਣ ਜੀ ਸੋਨੂੰ ਵੀ।
ਹਾਂ ਵਧੀਆ ਹੋ ਗਿਆ, ਹਾਂ ਵਧੀਆ ਨੇ, ਸਾਰੇ ਵਧੀਆ ਨੇ।
ਹੋਰ ਸਾਰੇ ਠੀਕ ਨੇ ਘਰੇ? ਠੀਕ ਹੈ ਜਵਾਕ ਜੱਲੇ? ਚਲੋ ਵਧੀਆ। ਤੇ ਤੁਸੀਂ
ਮੈਂ ਤਾਂ ਜਦੋਂ ਮਨਿੰਦਰ ਨੇ ਦੱਸਿਆ ਤੇ ਮੈਂ ਤਾਂ ਭਾਈ ਐ ਹੋ ਗਿਆ ਵੀ ਛੇਤੀ ਛੇਤੀ ਜਾਵਾਂ।
ਤੇ ਹੋਰ ਵਧੀਆ ਕੀਤਾ ਲੈ, ਮਾਮਾ ਨੂੰ ਹੁੰਦਾ ਹੀ ਹੈ।
ਹਾਂ, ਚਾਹ ਨਾ ਚੱਕਿਆ ਜਾਵੇ ਮੈਂ ਇੱਥੋਂ ਤਾਂ,
ਉਹੀ ਤਾਂ
ਮੰਮੀ ਤੇਰਾ ਸੂਟ ਚੱਕ ਲਈ ਹੈ ਤੁਹਾਡਾ ਮੇਰਾ ਵਾਲਾ ਹਰਪ੍ਰੀਤ ਦਾ, ਮੈਂ ਕਿਹਾ ਇੰਨਾ ਤਾਂ
ਮੈਂ ਕਿਹਾ ਮੇਰੀ ਧੀ ਨੇ ਘਰ ਲੈ
ਲੈ ਕੀ ਲੋੜ ਸੀ ਭੈਣ ਜੀ ਲੈ।
ਖਰਚਾ ਕਰ
ਹਾਂ
ਲੈ ਸੁੱਖ ਨਾਲ ਤੁਸੀਂ ਘਰ ਖਰੀਦਿਆ, ਖਾਲੀ ਹੱਥ ਥੋੜੀ ਆਉਣਾ ਸੀ ਮੈਂ।
ਕੋਈ ਗੱਲ ਨਹੀਂ, ਫਿਰ ਇਹ ਨਾ ਤੁਸੀਂ ਆਏ ਕਿਹੜੇ ਸੂਟ ਲਿਆਉਂਦੇ ਆ ਤੁਸੀਂ।
ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ ਇੰਨੇ ਕੁ ਨਾਲ, ਹੁਣ ਖਾਲੀ ਹੱਥ ਦੱਸ ਕਿਵੇਂ ਆਵਾਂ।
ਹੂੰ ਮੇਰੀ ਗੱਲ ਸੁਣੋ, ਇਹ ਸੂਟਾਂ ਕੰਨੀ ਰਹਿੰਦੀ ਹੈ, ਆ ਦੇਖ ਲਓ ਤੀਜੇ ਦਿਨ ਨਵਾਂ ਸੂਟ ਹੁੰਦਾ ਇਹਦੇ।
ਚੱਲ ਕੋਈ ਨੀ ਭਾਈ, ਇਹਨੂੰ ਤਾਂ ਭੈਣ ਜੀ ਪਹਿਲਾਂ ਤੋਂ ਹੀ ਸ਼ੌਂਕ ਸੀ ਲੀੜਾ ਕੱਪੜਾ ਦਾ, ਤਾਂ ਅਸੀਂ ਉੱਥੇ ਹੀ ਲਿਆਉਂਦੇ ਸੀ।
ਹਾਂ
ਲੈ ਹੁਣ ਮੰਮੀ ਲੀੜਾ ਕੱਪੜਾ ਤਾਂ ਸਵਾਉਣੇ, ਮੇਰੇ ਤਾਂ ਹੁਣ ਉਮਰ ਆ ਲੀੜਾ ਕੱਪੜਾ ਪਾਉਣ ਦੀ ਹੈ।
ਚੱਲ
ਲੈ ਹੁਣ ਹਰਪ੍ਰੀਤ ਵੀ ਸਵਾ ਸਵਾ ਕੇ ਪਾਉਂਦੀ ਐਡੇ ਮਹਿੰਗੇ ਮਹਿੰਗੇ ਸੂਟ।
ਚੱਲ ਪੁੱਤ ਕੋਈ ਨਾ, ਆਪੋ ਆਪਦੇ ਘਰੇ ਸਾਰੀਆਂ ਹੀ ਪਾਉਂਦੀਆਂ ਹਨਾ।
ਹਾਂ ਤੇ ਫੇਰ
ਹਾਂ, ਉਮਰ ਹੈ ਭਾਈ ਚੱਲ ਇਹਨਾਂ ਦੀ ਹੈ।
ਹਾਂ ਚੱਲ ਪਾਓ ਭਾਈ ਹੰਡਾਓ, ਪਰਮਾਤਮਾ ਤੁਹਾਨੂੰ ਸੁੱਖ ਸ਼ਾਂਤੀ ਰੱਖੇ।
ਹਾਂ ਉਹੀ ਤਾਂ ਹੈ।
ਹਾਂ ਤੇ ਹੋਰ ਦੱਸੋ ਭੈਣ ਜੀ, ਠੀਕ ਰਹਿੰਦੇ ਹੋ ਤੁਸੀਂ ਹੁਣ?
ਹਾਂ ਠੀਕ ਹੈ, ਬਸ ਵਧੀਆ ਭਾਈ।
ਚਲੋ
ਉਹੀ ਗੱਲ, ਆਪਦਾ ਧੀ ਪੁੱਤ ਸੌਖਾ ਤੇ ਉਹਨੂੰ ਦੇਖ ਕੇ ਆਪ ਹੈ।
ਹਾਂ ਤਾਂ ਹੀ ਤਾਂ ਕਹਿੰਦੇ
ਹਾਂਜੀ ਇਹ ਤਾਂ ਹੈ ਹੀ ਭੈਣ ਜੀ।
ਹਾਂ ਠੀਕ ਆਂਗੇ।
ਹਾਂ ਮਸਾਂ ਜਵਾਕਾਂ ਨੇ ਆਪਦਾ ਘਰ ਬਣਾਇਆ ਗਾ।
ਹਾਂ ਉਹੀ ਤਾਂ ਹੈ,
ਹਾਂ ਬਥੇਰਾ ਚਿਰ ਉਹ ਪੁਰਾਣੇ ਖੋਲਿਆਂ 'ਚ ਹੀ ਰਹਿ ਗਏ।
ਉਹੀ ਤਾਂ ਹੈ। ਹੋਰ ਹਰਪ੍ਰੀਤ ਦਾ ਕੀ ਹਾਲ ਚਾਲ ਹੈ?
ਹੋਰ ਠੀਕ ਹੈ ਭੈਣ ਜੀ।
ਚੱਲ ਵਧੀਆ। ਆਈ ਨੀ ਗੀ?
ਫਿਰ ਚਾਚੀ
ਆਈ ਨੀ?
ਆਈ ਨਾ ਤੇ ਉਦੋਂ ਦੀ ਗਈ ਮੁੜ ਕੇ ਤਾਂ ਆਈ ਨਹੀਂ। ਕੀ
ਅੱਛਾ।
ਫਿਰ ਮੰਮੀ ਹਜੇ ਹੁਣੀ ਤਾਂ ਲੈ ਕੇ ਗਏ ਆ ਉਹਨੂੰ ਆ, ਕੋਈ ਗੱਲ ਨੀ ਅਗਲੇ ਮਹੀਨੇ ਫੇਰ ਕਰ ਦੂਗੀ ਫੋਨ, ਮੈਨੂੰ ਆ ਕੇ ਲੈ ਜਾਓ।
ਕਹਿੰਦੀ ਪੁੱਤ?
ਉਹਨੇ ਕਿੱਥੇ ਜਾਣਾ, ਉਹਨੇ ਇੱਥੇ ਹੀ ਆਉਣਾ ਵਾਰੀ ਵਾਰੀ।
ਕੋਈ ਗੱਲ ਨਹੀਂ ਪੁੱਤ, ਹੁਣ ਤਾਂ ਉਹਦਾ ਘਰ ਹੈ, ਆਉਣ ਨੂੰ ਉਹਨੂੰ ਕਿਹੜਾ ਮਨਾ ਕੀਤਾ ਹੈ? ਪਰ ਤੂੰ ਇਹੋ ਜਿਹਾ ਬੋਲ ਨਾ ਕੱਢ, ਆਪਦੇ ਘਰੇ ਰਸੇ ਵਸੇ ਪੁੱਤ।
ਆਹੋ ਮੈਂ ਤਾਂ ਆਪ ਕਹਿੰਦੀ ਆਪਦੇ ਘਰੇ ਰਹੇ ਵਾਹਿਗੁਰੂ, ਆਪਦੇ ਘਰੇ ਰਸੇ ਵਸੇ ਬਸ।
ਹਾਂ
ਚੱਲ ਕੋਈ ਨੀ ਪੁੱਤ, ਆਉਣ ਜਾਣ ਵੀ ਹੁੰਦਾ ਹੀ ਹੈ ਧੀਆਂ ਦਾ।
ਹਾਂ ਇਹ ਤਾਂ ਹੈ ਭਾਈ।
ਹਾਂ, ਪੇਕੇ ਅਕਸਰ ਜੰਮਣ ਭੋਗ ਇੱਥੇ ਨਾ ਆਊ ਤਾਂ ਹੋਰ ਕਿੱਥੇ ਜਾਊ।
ਹਾਂ ਹੋਰ ਫਿਰ ਜਾਊ ਵੀ ਕਿੱਥੇ
ਹਾਂ
ਹਾਂ, ਇਹ ਤਾਂ ਹੈ।
ਹੈ? ਨਾਲੇ ਜਦੋਂ ਕਿ ਬੰਦਾ ਕਬੀਲਦਾਰੀ ਚ ਪਾ ਜਾਂਦਾ ਉਦੋਂ ਕਿਹੜੇ ਮਿਲਣ ਗਿਲਣ ਸੋਚਦੇ ਆ, ਫਿਰ ਤਾਂ ਆਪਦੇ ਹਾਂ ਘਰਾਂ ਚ ਰੁੱਝ ਜਾਂਦਾਗਾ।
ਕਿੱਥੇ ਜਾ ਜਾਂਦਾ ਭੈਣ ਜੀ? ਹਾਂ, ਹੁਣ ਤੂੰ ਕਿੰਨਾ ਕੁ ਜਾਂਦੀ ਆ ਆਪਦੇ ਪੇਕੇ, ਤੂੰ ਇੱਥੇ ਵਧੀਆ ਰਹਿਣੀ ਆ।
ਤੇ ਫਿਰ ਉਹੀ ਤਾਂ ਗੱਲ ਵੀ ਆਪਦਾ ਘਰ ਹੀ ਜੋੜਨਾ ਹੁੰਦਾ ਭੂਆ, ਵਾਰੀ ਵਾਰੀ ਪੇਕੇ ਜਾ ਕੇ ਵੀ ਕੀ ਕਰਨਾ ਹੈ।
ਹਾਂ ਹਾਂ
ਅਗਲਾ ਮੁੜ ਕੇ ਐਂ ਕਹਿੰਦਾ ਵੀ ਦੋ ਦੂਜੇ ਦਿਨ ਪੇਕੇ ਤੁਰੀ ਫਿਰਦੀ ਆ, ਨਾਲੇ ਫਰਕ ਪੈਂਦਾ।
ਨਹੀਂ ਧੀਏ, ਮੇਰੀ ਗੱਲ ਸੁਣ, ਉਹ ਤਾਂ ਗੱਲ ਠੀਕ ਹੈ ਤੇਰੀ, ਪਰ ਤੈਨੂੰ ਵੀ ਪਤਾ ਹੀ ਹੈ ਉਹ ਕਿਉਂ ਇੱਥੇ ਰਹੀ ਸੀ ਤੇ ਕਿਵੇਂ ਆਈ ਸੀ।
ਚੱਲ ਕੋਈ ਨਾ, ਮੈਂ ਪੁਰਾਣੀਆਂ ਗੱਲਾਂ ਕਿਉਂ ਛੇੜਦੀ ਚੱਲ।
ਹਾਂ
ਚੱਲ ਉਹ ਗੱਲਾਂ ਤੁਸੀਂ ਹੁਣ ਹੋਈ ਹਵਾਈ, ਹੁਣ ਐਵੇਂ ਨਾ ਛੇੜੋ।
ਹਾਂ
ਹੁਣ ਉਹੀ ਗੱਲ ਆਪਦਾ ਮਹਾਰਾਜ ਨੇ ਖੁਸ਼ੀਆਂ ਦੇ ਦਿਨ ਬਖਸ਼ੇ ਆ ਹਨਾ, ਵਧੀਆ ਘਰ ਬਣ ਗਿਆ ਉਹਦੇ, ਚੱਲ ਭਾਈ ਪਸ਼ੂ ਢਾਂਡਾ ਬਣਾ ਲਿਆ। ਮੈਂ ਤਾਂ ਅੱਗੇ ਨੂੰ ਮਨਿੰਦਰ ਨੂੰ ਕਹਿ ਕੇ ਹਟੀ ਆਂ, ਆਪਦਾ ਭਾਈ ਭੱਜ ਭੱਜ ਕੰਮ ਕਰਿਆ ਕਰ, ਤੇਰਾ ਘਰ ਹੈ ਤਾਂ ਇੱਥੋਂ ਕਿਹੜਾ ਬਣਾਉਣਾ ਕਿਸੇ ਨੇ।
ਹੋਰ ਹਾਂ
ਆਪਾਂ ਤਾਂ ਆਪ ਇਹੀ ਕਹਿੰਦੇ ਭੈਣ ਜੀ, ਮੈਂ ਤਾਂ ਆਪ ਵੀ ਭਾਈ ਆਪਦਾ ਮਾਲ ਪਸ਼ੂ ਆ ਗਿਆ ਤੇਰੇ ਘਰੇ, ਤੂੰ ਹੁਣ ਆਪਦਾ ਮੌਜ ਨਾਲ ਧੰਦੇ ਲੱਗੂਗਾ।
ਹਾਂ ਹਾਂ ਉਹੀ ਤਾਂ ਹੈ।
ਨਾਲੇ ਘਰ ਦੀ ਦੁੱਧ ਦੀ ਘੁੱਟ ਹੋ ਗਈ ਭੈਣ ਜੀ।
ਹਾਂ
ਹੈਂ
ਹਾਂ, ਦੁੱਧ ਲੱਸੀ ਘਰ ਦੀ।
ਬੇਸ਼ੱਕ ਤੇਰੀ ਮੰਮੀ ਕੰਮ ਕਰੇ ਨਾ ਕਰੇ, ਪਰ ਤੂੰ ਕੰਮ ਪਿੱਛੇ ਨਹੀਂ ਕਹਾਉਣਾ।
ਉਹ ਮੁੱਲ ਦਾ ਲਿਆਉਂਦੇ ਸੀ, ਅੱਧਾ ਪਾਣੀ ਧਾਣੀ ਹੁੰਦਾ ਸੀ, ਚਾਹ ਭੋਰਾ ਹੀ ਨਹੀਂ ਸੀ
ਹਾਂ
ਤੇ
ਉਹ ਤਾਂ
ਚੱਜ ਦੀ।
ਹੋਰ
ਫਿਰ ਇਹੋ ਜਿਹਾ ਹੀ ਹੁੰਦਾ ਭੈਣੇ।
ਹਾਂ,
ਹਾਂ
ਹਾਂ
ਤਾਂ ਹੀ ਨਾ ਜਦੋਂ ਕੋਈ ਚਾਹੀਦਾ ਕੋਈ ਰਿਸ਼ਤੇਦਾਰ ਆ ਜਾਂਦਾ ਤਾਂ ਮੰਗਣਾ ਪੈਂਦਾ ਸੀਗਾ।
ਹਾਂ
ਖੇਤ ਬੰਨੇ ਜਾਣਾ ਹੁਣ ਤੁਹਾਨੂੰ ਐ ਤਾਂ ਫਿਕਰ ਨੀ, ਅੱਗੇ ਜੇ ਖੇਤ ਜਾਂਦੇ ਤਾਂ ਐ ਹੁੰਦਾ ਵੀ ਅੱਜ ਇੰਨਾ
ਉਹ ਤਾਂ ਫਿਰ ਹਾਂ
ਤੇ ਹੋਰ ਬੜਾ ਔਖਾ ਸੀ।
ਦੁੱਧ ਲੈ ਗਏ। ਹਾਂ,
ਤੋੜੇ ਤੱਪੇ ਦਾ ਤਾਂ ਫਿਰ ਆਹੀ ਹੁੰਦਾਗਾ।
ਹਾਂ
ਨਹੀਂ ਮੈਂ ਕਹਿੰਦੀ ਸੀ ਮੰਮੀ ਚਾਚੀ ਕੀ ਜਾ ਕੇ ਆਏ ਹੋ, ਕੀ ਗੱਲ ਹੋ ਗਈ? ਚਾਚੀ ਨਾਲ ਤੁਸੀਂ ਕਹੀ ਜਾਂਦੇ ਚਾਚੀ ਬਿਮਾਰ ਆ, ਮੈਨੂੰ ਤਾਂ ਲੱਗਦਾ ਨਹੀਂ ਕੋਈ ਚਾਚੀ ਬਿਮਾਰ ਆ। ਹੈ
ਨਹੀਂ ਪਤਾ ਨਹੀਂ, ਉਹ ਢਿੱਲੀ ਸੀ, ਬੁਖਾਰ ਜਿਹਾ ਚੜਿਆ ਪਿਆ ਸੀ। ਚੱਲ ਮੈਂ ਕਿਹਾ ਇਹ ਤੇਰੀ ਭੂਆ ਕਹਿੰਦੀ ਵੀ ਕਿ ਪਤਾ ਲਿਆ ਉਹਨੇ ਬੈਠੇ ਬੈਠੇ।
ਅੱਛਾ
ਮੈਂ ਆਖਿਆ ਮਿਲੇ ਆਉਣੇ ਚੱਲ,
ਅੱਛਾ ਅੱਛਾ
ਹਾਂ
ਨਾਲੇ ਬਾਹਲਾ ਟਾਈਮ ਹੋ ਗਿਆ ਸੀ ਮਿਲੇ
ਹਾਂ
ਹੋਰ ਤਾਂ
ਨੂੰ ਜਾ ਕੇ ਆਈ।
ਹਾਂ ਚਲ ਐ ਤਾਂ ਮੈਂ
ਕਰਕੇ
ਤੁਸੀਂ ਕਦੋਂ ਆਏ ਸੀ ਭੈਣ ਜੀ?
ਮੈਂ ਭੈਣ ਜੀ ਆਈ ਹਾਂ ਕਿ ਅੱਜ ਤੜਕੇ।
ਅੱਛਾ
ਹਾਂਜੀ।
ਮੈਂ ਤਾਂ ਸਾਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਮੰਮੀ।
ਕੋਈ ਨਾ ਬਣਾ ਲਿਆ ਭਾਈ,
ਬਸ ਪੁੱਤ, ਅਸੀਂ ਤਾਂ ਪੀ ਕੇ ਆਏ ਆ ਤੇਰੀ ਚਾਚੀ ਕੇ, ਤੇਰੀ ਮੰਮੀ ਵਾਸਤੇ ਬਣਾ ਦੇ।
ਕੋਈ ਨੀ ਪੀ ਲਿਓ ਥੋੜੀ ਥੋੜੀ, ਠੰਡ ਹੈਗੀ ਆ, ਕੋਈ ਨੀ ਚੱਲੀ ਜਾਂਦੀ ਆ ਚਾਹ ਸਾਰਾ ਦਿਨ ਹੀ।
ਹੈਂ, ਆ ਹੁਣੀ ਉਹਨਾਂ ਨੇ ਬਣਾ ਲਈ ਸੀ, ਬਸ ਭੈਣ ਜੀ ਪੀ ਕੇ ਤੁਰੇ ਆਏ ਆ।
ਹਾਂ ਦੇਖਦੀ ਆਂਗੀ, ਹੁਣ ਤਾਂ ਮੁੜਨ ਦਾ ਹੀ ਕਰਕੇ ਆਈ ਸੀ।
ਤੇ ਰਹੋਗੇ? ਰਹਿ ਪਿਓ ਕੋਈ ਨਾ, ਤੁਸੀਂ ਤਾਂ ਜਦੋਂ ਆਉਂਦੇ ਹੋ ਉਦੋਂ ਹੀ ਮੁੜ ਜਾਂਦੇ ਹੋ।
ਬੇ ਨੀ ਅਮਰਿੰਦਰ ਜਾਣ ਦੇਊਗੀ ਕਿ ਨਾ ਹੁਣ?
ਨਹੀਂ ਤੁਸੀਂ ਕੋਈ ਗੱਲ ਨਹੀਂ, ਅੱਜ ਰਹੋ ਤੇ ਇਹ ਵੀ ਆਏ ਹੋਏ ਆ ਭੈਣ ਜੀ,
ਹਾਂ ਪੁੱਛਦੀ ਆ ਇਹਨੂੰ ਜਿਵੇਂ।
ਹੋਰ ਅੱਜ ਸਾਰੇ ਹੋ ਭੈਣ ਜੀ।
ਆਪਾਂ ਗੱਲਾਂ ਬਾਤਾਂ ਕਰਾਂਗੇ। ਹੋਰ
ਕੋਈ ਨਾ ਚੱਲ ਫਿਰ ਰਹਿ ਪਾਂਗੇ। ਹਾਂ
ਬਹਾਨੇ ਨਾਲ ਹੀ ਰਿਹਾ ਜਾਂਦਾ, ਉਹ ਕਿੱਥੇ ਨਿਕਲਿਆ ਜਾਂਦਾ ਘਰਾਂ ਚੋਂ।
ਉਹੀ ਤਾਂ ਹੈ। ਆ ਹੁਣ ਜੇ ਤੁਸੀਂ ਘਰ ਖਰੀਦਿਆ ਤਾਂ ਮੈਂ ਭੱਜੀ ਆਈ, ਨਹੀਂ ਹਜੇ ਮੈਂ ਕੋਈ ਲੋਹੜੀ ਲੂੜੀ ਦੇ ਨੇੜੇ ਆਉਂਦੀ।
ਭੱਜੀ ਆਈ, ਸਹੀ ਗੱਲ ਹੈ। ਹਾਂ
ਨਹੀਂ ਭੈਣ ਜੀ, ਮੈਨੂੰ ਵੀ ਬਾਹਲਾ ਹੀ ਚਾਅ ਘਰ ਦਾ ਇਹਨਾਂ ਦੇ ਤਾਂ, ਮੈਂ ਵੀ ਫੇਰ ਹੀ ਆਈ, ਮੈਂ ਆਖਿਆ
ਹਾਂ ਹਾਂ
ਹਾਂ ਤੇ ਹੁਣ ਲੋਹੜੀ ਨੂੰ ਹੀ ਨਾ ਖਰਚਾ ਕਰਿਓ।
ਚੱਲ ਨਾਲ ਤਾਂ ਉਹਨਾਂ ਦਾ ਘਰ ਦੇਖ ਆਵਾਂ।
ਹਾਂ ਹੋਰ
ਲੈ ਕੇ ਲੋਹੜੀ ਨੂੰ ਖਰਚਾ ਨਾ ਕਰਿਓ, ਉਹ ਤਾਂ ਜਿਹੜੇ ਵਿਹਾਰ ਤਿਉਹਾਰ ਬਣੇ ਆ ਉਹ ਤਾਂ ਕਰਨੇ ਹੀ ਪੈਂਦੇ ਆ ਆਪਾਂ ਨੂੰ।
ਕੋਈ ਗੱਲ ਨੀ, ਉਹੀ ਨਾ ਇੰਨਾ ਕੁਛ ਉਹ ਕਰੇ, ਉਹ ਆ ਕੇ ਖੜ ਜਿਓ।
ਹਾਂ ਲੈ ਆ
ਮੰਮੀ ਅੰਦਰ ਹੀ ਆ ਜਾਓ, ਮੈਂ ਤਾਂ ਕਹਿੰਦੀ ਹਾਂ ਹਨਾ।
ਚੱਲ ਆ ਜਾਣੇ ਪੁੱਤ।
ਹਾਂ ਉਹ ਠੰਡ ਹੋਈ ਪਈ ਇੱਥੇ।
ਚਲੋ ਉੱਥੇ ਆ ਜਾਂਦੇ ਆ ਪੁੱਤ।
ਨਾਲੇ ਉਧਰ ਧੁੱਪ ਹੈ, ਅਸੀਂ ਤਾਂ ਮੈਂ ਤਾਂ ਅੱਗੇ ਦੇਖਦੀ ਸੀ ਫਿਰ ਮੈਂ।
ਹਾਂ ਹਾਂ ਮੈਂ ਤਾਂ ਉਧਰੋਂ ਵੇਖਦੀ ਵੇਖਦੀ ਕੋਠੀ ਤੇ ਇੱਥੇ ਮੰਜਾ ਡਿਆ ਪਿਆ ਸੀ, ਮੈਂ ਕਿਹਾ ਚੱਲ ਇੱਥੇ ਬਹਿ ਜਾਂਦੇ ਆ।
ਚੱਲ ਵਧੀਆ
ਆ ਜਾਓ।
ਹਾਂ ਤਾਂ ਬਹਿ ਗਈ।
ਕੀਤਾ ਆ ਜਾ।
ਚਾਹ ਪੀ ਲਓ।
ਇਹ ਨੀ ਚੱਲ ਪਸ਼ੂ ਢਾਂਡਾ ਵੀ ਦਿਖਾ ਲਿਆ ਵਾ। ਮੈਂ ਕਿਹਾ ਚੱਲ ਭਾਈ ਚੱਲਦੇ ਆ ਫਿਰ।